ਪਹਿਲਾਂ ਆਪਣੀ ਸਟੱਡੀ ਕਰਦਾ ਪਿਆ ਸੀ ਤੇ ਨਾਲ ਦੀ ਨਾਲ ਆਪਣੀ ਐਕਸਰਸਾਈਜ਼ ਵੀ ਕਰਦਾ ਹੁੰਦਾ ਸੀ ਜਿੰਮ ਦੇ ਵਿੱਚ। ਚਲੋ, ਬਾਡੀ ਦੀ ਫਿਜ਼ੀਕ ਪਹਿਲਾਂ ਵੀ ਠੀਕ ਸੀ ਤੇ ਬਾਅਦ ਵਿੱਚ ਮੇਰਾ 2017 ਦੇ ਵਿੱਚ ਐਕਸੀਡੈਂਟ ਹੋ ਗਿਆ। 4-5 ਸਾਲ ਜਿਹੜਾ ਉਹ ਬੈੱਡ 'ਤੇ ਰਿਹਾ। ਬੈੱਡ 'ਤੇ ਮੈਨੂੰ ਇੱਦਾਂ ਲੱਗਾ ਵੀ ਬਸ ਹੁਣ ਮਤਲਬ ਕਿ ਖਤਮ ਹੋ ਗਿਆ ਸਾਰਾ ਕੁਝ ਹੈ। ਹੋ ਸਕਦਾ ਪਰਮਾਤਮਾ ਨੇ ਵਿਧੀ ਇੱਦਾਂ ਦੀ ਬਣਾਈ ਹੋਵੇ ਕਿ ਮੈਂ ਠੀਕ ਹੁੰਦਾ ਤਾਂ ਹੋ ਸਕਦਾ ਮੈਂ ਬਾਡੀ ਨੂੰ ਇੰਨਾ ਟਾਈਮ ਹੀ ਨਾ ਦਿੰਦਾ ਅਤੇ ਬਾਡੀ ਇੰਨੀ ਇੰਪਰੂਵਮੈਂਟ ਕਰਦੀ ਨਾ। ਪਰ ਜੇ ਮਨ ਦੇ ਵਿੱਚ ਜਜ਼ਬਾ ਜਨੂੰਨ ਹੋਵੇ, ਜੇ ਆਪਾਂ ਮਨ ਆਪਣਾ ਬਣਾ ਲਈਏ ਕਿਸੇ ਵੀ ਕੰਮ, ਕਿਸੇ ਵੀ ਲਕਸ਼ ਨੂੰ ਪਾਉਣ ਵਾਸਤੇ ਵੀ ਆਹ ਲਕਸ਼ ਮੈਂ ਜਿਹੜਾ ਕੰਪਲੀਟ ਕਰਨਾ ਹੈਗਾ ਵਾ, ਸੰਘਰਸ਼ ਆਪਾਂ ਰਚ ਲਈਏ, ਉਹ ਸੰਘਰਸ਼ ਇੱਕ ਨਾ ਇੱਕ ਦਿਨ ਕੰਪਲੀਟ ਜਿਹੜਾ ਹੋ ਹੀ ਜਾਂਦਾ ਵਾ। ਮੈਨੂੰ ਵੀ ਇਸ ਸੰਘਰਸ਼ ਦੇ ਵਿੱਚ ਕਾਫੀ ਮੁਸ਼ਕਲਾਂ ਵੀ ਆਈਆਂ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਈ ਵਾਰ ਮਨ ਢਹਿ ਵੀ ਜਾਂਦਾ ਸੀ। ਘਰ ਦੇ ਵਿੱਚ ਵੀ ਸਾਥ ਦੇਣ ਵਾਲੇ ਸਾਰੇ, ਜਿੱਦਾਂ ਮੇਰੀ ਮੰਮੀ ਨੇ ਬਹੁਤ ਮਤਲਬ ਕਿ ਸਾਥ ਦਿੰਦੇ ਹੈਗੇ ਮੇਰਾ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਰਾਜੂ ਜੌਹਲ ਸਿੰਘ ਵਾਲੇ ਵਿੱਚ ਪਹੁੰਚੇ ਹਾਂ ਤਾਂ ਇੱਕ ਵੀਲਚੇਅਰ ਬਾਡੀ ਬਿਲਡਰ ਦੇ ਭਲਵਾਨ ਦੇ ਘਰ ਪਹੁੰਚੇ ਹਾਂ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ, ਜਿਹੜਾ ਵੀਰ ਇੰਟਰਨੈਸ਼ਨਲ ਤੇ ਨੈਸ਼ਨਲ ਲੈਵਲ ਤੇ ਖੇਡ ਚੁੱਕਾ ਹੈ ਤੇ ਹੁਣ ਵਿਦੇਸ਼ ਜਾਣ ਦੀ ਤਿਆਰੀ ਦੇ ਵਿੱਚ ਹੈ, ਕਿਉਂਕਿ ਵੀਰ ਨੇ ਮਿਹਨਤ ਕੀਤੀ ਆ, ਪਰ ਇਹ ਸ਼ੁਰੂ ਤੋਂ ਜਿਹੜਾ ਹੈਂਡੀਕੈਪਟ ਨਹੀਂ ਸੀ, ਨਾ ਤੇ ਵੀਲਚੇਅਰ ਤੇ ਬਹਿੰਦਾ ਸੀ, ਪਰ ਐਕਸੀਡੈਂਟ ਹੋਣ ਕਰਕੇ ਜਿਹੜਾ ਵੀਰ ਦਾ ਇਹ ਹਾਲ ਹੋ ਗਿਆ। ਪਰ ਵੀਰ ਨੇ ਹਿੰਮਤ ਜਿਹੜੀ ਨਹੀਂ ਹਾਰੀ, ਫਿਰ ਵੀ ਹੌਸਲਾ ਪਹਾੜ ਜਿੱਡਾ ਰੱਖਿਆ ਤੇ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੱਕ ਖੇਡ ਕੇ ਕਈ ਇਨਾਮ ਜਿੱਤੇ ਨੇ। ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਇਹ ਜਜ਼ਬਾ ਮਨ ਦੇ ਵਿੱਚ ਪਿਆ ਤੇ ਕਿਵੇਂ ਇਸ ਖੇਡ ਦੇ ਨਾਲ ਜੁੜੇ ਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ, ਸਾਡਾ Punjab news ਤੇ ਜੀ ਆਇਆਂ ਨੂੰ ਆਖਦੇ ਆ ਜੀ।
ਬਹੁਤ ਬਹੁਤ thanks ਤੁਹਾਡਾ, ਤੁਸੀਂ ਆਏ ਜੀ ਮੇਰੇ ਕੋਲ।
ਹਾਂਜੀ। ਸਾਨੂੰ ਆਪਣਾ ਨਾਂ ਤੇ ਪਿੰਡ ਜ਼ਿਲ੍ਹਾ ਜ਼ਰੂਰ ਦੱਸਿਓ ਪਹਿਲਾਂ ਤੇ।
ਠੀਕ ਹੈ ਜੀ, ਮੇਰਾ ਪਿੰਡ ਪਿੰਡ ਜੌਹਲ ਰਾਜੂ ਸਿੰਘ ਵਾਲਾ ਤੇ ਡਿਸਟ੍ਰਿਕਟ ਤਰਨਤਾਰਨ ਹੈ। ਹਾਂਜੀ।
ਤੇ ਦੱਸਿਓ ਆਪਣੇ ਬਾਰੇ ਪੂਰਾ ਦੱਸਿਓ ਕਿ ਕਿਵੇਂ ਐਕਸੀਡੈਂਟ ਹੁੰਦਾ ਹੈ, ਪਹਿਲਾਂ ਕੀ ਕਰਦੇ ਸੀ, ਕਿਵੇਂ ਇਸ ਖੇਡ ਦੇ ਨਾਲ ਜੁੜੇ?
ਮੈਂ ਪਹਿਲਾਂ ਆਪਣੀ ਸਟੱਡੀ ਕਰਦਾ ਪਿਆ ਸੀ ਤੇ ਨਾਲ ਦੀ ਨਾਲ ਆਪਣੀ ਐਕਸਰਸਾਈਜ਼ ਵੀ ਕਰਦਾ ਹੁੰਦਾ ਸੀ ਜਿੰਮ ਦੇ ਵਿੱਚ। ਚਲੋ, ਬਾਡੀ ਦੀ ਫਿਜ਼ੀਕ ਪਹਿਲਾਂ ਵੀ ਠੀਕ ਸੀ ਤੇ ਬਾਅਦ ਵਿੱਚ ਮੇਰਾ 2017 ਦੇ ਵਿੱਚ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਮੇਰੀ ਸਪਾਈਨ 'ਤੇ ਸੱਟ ਲੱਗ ਗਈ ਤੇ ਮੇਰੇ ਜਿਹੜਾ ਨੀਚੇ ਵਾਲਾ ਹਿੱਸਾ ਉਹ ਪੈਰਾਲਾਈਜ਼ ਹੋ ਗਿਆ।
ਪੈਰਾਲਾਈਜ਼ ਹੋਣ ਤੋਂ ਬਾਅਦ ਵਿੱਚ ਮੈਂ 4-5 ਸਾਲ ਜਿਹੜਾ ਉਹ ਬੈੱਡ 'ਤੇ ਰਿਹਾ। ਬੈੱਡ 'ਤੇ ਮੈਨੂੰ ਇੱਦਾਂ ਲੱਗਾ ਵੀ ਬਸ ਹੁਣ ਮਤਲਬ ਕਿ ਖਤਮ ਹੋ ਗਿਆ ਸਾਰਾ ਕੁਝ, ਮਤਲਬ ਕਿ ਨਹੀਂ ਹੋ ਸਕਦਾ ਕੁਝ ਵੀ। ਫਿਰ ਥੋੜ੍ਹਾ ਇੱਦਾਂ ਮਤਲਬ ਕਿ ਆਪਣੇ ਆਪ ਨੂੰ ਕੁਝ ਇੱਕ ਆਨੰਦ ਸਰ ਹੈਗੇ ਆ, ਉਹ ਵੀ ਵੀਲਚੇਅਰ ਬਾਡੀ ਬਿਲਡਰ ਆ, ਉਹਨਾਂ ਦੀ ਵੀਡੀਓ ਵੇਖ ਕੇ ਥੋੜ੍ਹਾ ਜਿਹਾ ਮੋਟੀਵੇਟ ਮਿਲਿਆ। ਉਹਨਾਂ ਦਾ ਮੋਟੀਵੇਸ਼ਨ ਮਿਲਣ ਤੋਂ ਬਾਅਦ ਮੈਂ ਥੋੜ੍ਹਾ ਐਕਸਰਸਾਈਜ਼ ਲਾਉਣੀ ਸ਼ੁਰੂ ਕੀਤੀ ਘਰ ਦੇ ਵਿੱਚ ਹੀ। ਘਰ ਦੇ ਵਿੱਚ ਐਕਸਰਸਾਈਜ਼ ਲਾਉਣ ਤੋਂ ਸ਼ੁਰੂ ਬਾਅਦ ਵਿੱਚ ਮੈਂ ਜਿੱਥੇ ਜਿੰਮ ਲਾਉਂਦਾ ਸੀ ਪਹਿਲਾਂ, ਉੱਥੋਂ ਦੇ ਕੋਚ ਹੈਗੇ ਮੇਰੇ ਭੁਪਿੰਦਰ ਸਿੰਘ, ਅਤੇ ਉਹਨਾਂ ਕੋਲ ਗਿਆ ਦਬੁਰਜੀ, ਅਤੇ ਉਹਨਾਂ ਮੈਨੂੰ ਥੋੜ੍ਹਾ ਥੋੜ੍ਹਾ ਮਤਲਬ ਕਿ ਚਲੋ ਉਹਨਾਂ ਵੀ ਕਿਹਾ ਵੀ ਤੁਸੀਂ ਆਇਆ ਕਰੋ, ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਲਾਇਆ ਕਰੋ, ਕੋਈ ਨਹੀਂ, ਮਨ ਬੰਦੇ ਦਾ ਹੋਰ ਦਾ ਹੋਰ ਹੋ ਜਾਂਦਾ। ਅਤੇ ਉੱਥੇ ਲਾਉਣੀ ਸ਼ੁਰੂ ਕੀਤੀ। ਫਿਰ ਇੱਦਾਂ ਇੱਦਾਂ ਹੌਲੀ ਹੌਲੀ ਮੈਂ ਆਪਣੀ ਐਕਸਰਸਾਈਜ਼ ਜਿਹੜੀ ਆ ਆਪਣੇ ਸਰੀਰ ਦੇ ਉੱਤੇ ਐਕਸਰਸਾਈਜ਼ ਦੇ ਐਕਸਪੈਰੀਮੈਂਟ ਕਰਦੇ ਕਰਦੇ ਅਤੇ ਉਹ ਬਾਅਦ ਵਿੱਚ ਮੈਂ ਆਪਣੇ ਕੰਪੀਟੀਸ਼ਨ ਸਟਾਰਟ ਕੀਤੇ ਵੀਲਚੇਅਰ ਬਾਡੀ ਬਿਲਡਰ। ਅਤੇ ਉਸ ਤੋਂ ਬਾਅਦ ਮੈਂ ਚੱਲਦਾ ਗਿਆ ਟਾਈਮ ਟੂ ਟਾਈਮ, ਇਹ ਕੰਪੀਟੀਸ਼ਨ ਆਏ ਗਏ, ਨੋਰਮਲ ਕੰਪੀਟੀਸ਼ਨ, ਲੋਕਲ ਕੰਪੀਟੀਸ਼ਨ ਖੇਡੇ। ਉਸ ਤੋਂ ਬਾਅਦ Mister Punjab, Mister India, Mister India ਤੋਂ ਬਾਅਦ ਸ਼ੇਰੂ ਕਲਾਸਿਕ, ਸ਼ੇਰੂ ਕਲਾਸਿਕ ਤੋਂ ਬਾਅਦ ਵਿੱਚ ਇੱਕ ਬੰਬੇ ਵਿੱਚ ਹੋਇਆ ਵਾ ਸ਼ੇਰੂ ਕਲਾਸਿਕ ਅਮਾਤੂਰ ਮਿਸਟਰ ਓਲੰਪੀਆ, ਅਤੇ ਉਹਦੇ ਵਿੱਚ ਪਹਿਲਾਂ ਤਾਂ ਆਪਾਂ PRO CARD ਮਤਲਬ ਕਿ ਜਿੱਤਿਆ ਹੈਗਾ, IBBF pro ਬਣੇ ਹੈਗੇ ਆ। ਉਸ ਤੋਂ ਬਾਅਦ ਪ੍ਰੋ ਸ਼ੋਅ ਕੰਪਲੀਟ ਕਰਕੇ ਮਿਸਟਰ ਓਲੰਪੀਆ ਵਾਸਤੇ ਕੁਆਲੀਫਾਈ ਕੀਤਾ ਗਿਆ ਉੱਥੋਂ ਮੈਨੂੰ। ਹੁਣ ਮੈਂ ਮਿਸਟਰ ਓਲੰਪੀਆ ਖੇਡਣ ਜਾਣਾ ਹੈਗਾ ਅਤੇ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਚੱਲਣ ਦਿਆ ਮੇਰੀ ਐਕਸਰਸਾਈਜ਼ ਅਤੇ ਤਿਆਰੀ ਦਿਆਂ ਕਰਨ।
ਫਿਰ ਇੱਥੋਂ ਤੱਕ ਪਹੁੰਚਣ ਦੇ ਕਿਸੇ ਵੇਲੇ ਮਨ 'ਚ ਖਿਆਲ ਨਹੀਂ ਆਉਂਦਾ ਕਿ ਜੇ ਮੇਰਾ ਐਕਸੀਡੈਂਟ ਨਾ ਹੁੰਦਾ ਤੇ ਫਿਰ ਮੈਂ ਹੋਰ ਗਾਂਹ ਪਹੁੰਚਣਾ ਸੀ?
ਉਹ ਵੇਖੋ ਜੀ, ਮਨ ਦੇ ਵਿੱਚ ਖਿਆਲ ਆਉਂਦਾ ਹੈਗਾ, ਪਰ ਕਿਸੇ ਵੇਲੇ ਖਿਆਲ ਇਹ ਵੀ ਆ ਜਾਂਦਾ ਵਾ ਵੀ ਹੋ ਸਕਦਾ ਪਰਮਾਤਮਾ ਨੇ ਵਿਧੀ ਇੱਦਾਂ ਦੀ ਬਣਾਈ ਹੋਵੇ ਕਿ ਮੈਂ ਠੀਕ ਹੁੰਦਾ ਤਾਂ ਹੋ ਸਕਦਾ ਮੈਂ ਬਾਡੀ ਨੂੰ ਇੰਨਾ ਟਾਈਮ ਹੀ ਨਾ ਦਿੰਦਾ ਅਤੇ ਬਾਡੀ ਇੰਨੀ ਇੰਪਰੂਵਮੈਂਟ ਕਰਦੀ ਨਾ। ਹੁਣ ਮੈਂ ਜ਼ਿਆਦਾ ਟਾਈਮ ਦਿੱਤਾ ਬਾਡੀ ਨੂੰ, ਹੋ ਸਕਦਾ ਮੈਂ ਨੋਰਮਲ ਹੁੰਦਾ ਤਾਂ ਹੋਰ ਨਾ ਰੁਝੇਵਿਆਂ 'ਚ ਰੁੱਝਿਆ ਰਹਿੰਦਾ, ਹੋਰ ਵੀ ਰੁਝੇਵੇਂ ਹੋ ਜਾਣੇ ਸੀ ਮੇਰੇ, ਵਿਆਹ ਹੋ ਜਾਣਾ ਸੀ, ਗ੍ਰਸਤੀ 'ਚ ਪੈ ਜਾਣਾ, ਇੱਧਰ ਉੱਧਰ ਜਾਣਾ ਆਉਣਾ, ਬਾਡੀ ਨੂੰ ਇੰਨਾ ਟਾਈਮ ਹੀ ਨਾ ਦੇ ਪਾਉਂਦਾ।
ਅੱਛਾ।
ਅਤੇ ਚਲੋ ਉਹ ਗਾੜੀ ਮਾਲਕ ਦੀ ਮਰਜ਼ੀ, ਮਾਲਕ ਨੇ ਬਿਧ ਬਣਾਈ ਅਤੇ ਚਲੋ ਆਪਾਂ ਨੂੰ ਪਲ ਬਖਸ਼ੀ ਮਾਲਕ ਨੇ ਅਤੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ।
ਇਹਦੇ 'ਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਰਾਹ ਸਾਰੇ ਬੰਦ ਹੋ ਗਏ ਤੇ ਫਿਰ ਅਖੀਰਲਾ ਰਾਹ ਇਹ ਬਚਿਆ ਤੇ ਇੱਧਰ ਹੀ ਧਿਆਨ ਹੋ ਗਿਆ।
ਇੱਧਰ ਧਿਆਨ ਹੋ ਗਿਆ, ਹਾਂਜੀ। ਉਹ ਪਰਮਾਤਮਾ ਦੱਸਦੇ ਨਾ, ਜਦੋਂ ਸਾਰੇ ਰਾਹ ਬੰਦ ਹੋ ਜਾਂਦੇ, ਪਰਮਾਤਮਾ ਕਿਤੇ ਨਾ ਕਿਤੇ ਰਾਹ ਜਿਹੜਾ ਇੱਕ ਖੋਲ੍ਹ ਦਿੰਦਾ ਵਾ ਅਤੇ ਉਸ ਆਪਾਂ ਰਸਤੇ ਜਿਹੜਾ ਚੱਲਦੇ ਹਾਂ। ਫਿਰ ਇੱਦਾਂ ਵਿੱਚ ਘਰ ਦੇ ਵਿੱਚ ਵੀ ਸਾਥ ਦੇਣ ਵਾਲੇ ਸਾਰੇ, ਜਿੱਦਾਂ ਮੇਰੀ ਮੰਮੀ ਨੇ ਬਹੁਤ ਮਤਲਬ ਕਿ ਸਾਥ ਦਿੰਦੇ ਹੈਗੇ ਮੇਰਾ, ਅਤੇ ਘਰ ਦੇ ਪਰਿਵਾਰ ਸਾਰੇ ਸਾਥ ਦਿੰਦੇ ਆ, ਮੇਰਾ ਭਾਣਜਾ ਨਾਲ, ਤੇ ਬਾਕੀ ਸਾਰੇ ਮਤਲਬ ਕਿ ਯਾਰ ਦੋਸਤ ਵੀ ਸਾਥ ਦਿੰਦੇ ਆ ਇਸ ਚੀਜ਼ ਦੇ ਵਿੱਚ ਵੀ ਵਧੀਆ ਗੱਲ ਆ, ਤੁਸੀਂ ਵਧੀਆ ਚੰਗੀ ਰਾਹ ਲੱਗੇ ਜੇ। ਤੇ ਹੋਰਨਾਂ ਨੂੰ ਵੀ ਜਿਹੜੇ ਜਿੱਦਾਂ ਮਤਲਬ ਕਿ ਪੰਜਾਬ ਨਸ਼ਿਆਂ ਦੇ ਵਿੱਚ ਵੇਖੋ ਜਾ ਰਿਹਾ, ਤੇ ਪੰਜਾਬ ਦੇ ਮੁੰਡਿਆਂ ਨੂੰ ਵੀ, ਲੋਕਾਂ ਨੂੰ ਵੀ ਜਿਹੜਾ ਵਾ ਥੋੜ੍ਹਾ ਪ੍ਰੇਰਨਾ ਮਿਲਦੀ ਹੈ ਮੇਰੇ ਤੋਂ ਤੇ ਮੋਟੀਵੇਸ਼ਨ ਮਿਲਦਾ ਏ ਤੇ ਇੱਦਾਂ ਹੀ ਚੱਲੀ ਜਾਂਦਾ ਜੀ।
ਜਿਹੜੇ ਕਈ ਚੰਗੇ ਭਲੇ ਨੌਜਵਾਨ ਕਹਿੰਦੇ ਕੰਮ ਨਹੀਂ ਹੈਗਾ, ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਉਹ ਨਸ਼ਿਆਂ ਦੇ ਰਾਹ ਰੁੱਝੇ ਨੇ, ਤੇ ਉਹਨਾਂ ਨੂੰ ਵੇਖ ਕੇ ਵੀ ਪਤਾ ਲੱਗਦਾ ਹੋਊਗਾ ਕਿ ਇੱਕ ਨੌਜਵਾਨ ਵੀਲ ਚੇਅਰ ਤੇ ਬਾਡੀ ਬਿਲਡਰ ਕਰ ਸਕਦਾ ਹੈ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਮੈਂ 5 ਸਾਲ ਬੈੱਡ 'ਤੇ ਰਿਹਾ ਐਕਸੀਡੈਂਟ ਹੋਣ ਤੋਂ ਬਾਅਦ। ਮੈਂ ਵੀ ਆਪਣੇ ਆਪ ਨੂੰ ਕਹਿੰਦਾ ਸਾਂ ਵੀ ਸਾਰਾ ਕੁਝ ਖਤਮ ਹੋ ਗਿਆ, ਪਰ ਜੇ ਮਨ ਦੇ ਵਿੱਚ ਜਜ਼ਬਾ ਜਨੂੰਨ ਹੋਵੇ, ਜੇ ਆਪਾਂ ਮਨ ਆਪਣਾ ਬਣਾ ਲਈਏ ਕਿਸੇ ਵੀ ਕੰਮ, ਕਿਸੇ ਵੀ ਲਕਸ਼ ਨੂੰ ਪਾਉਣ ਵਾਸਤੇ ਵੀ ਆਹ ਲਕਸ਼ ਮੈਂ ਜਿਹੜਾ ਕੰਪਲੀਟ ਕਰਨਾ ਹੈਗਾ ਵਾ, ਸੰਘਰਸ਼ ਆਪਾਂ ਰਚ ਲਈਏ, ਉਹ ਸੰਘਰਸ਼ ਇੱਕ ਨਾ ਇੱਕ ਦਿਨ ਕੰਪਲੀਟ ਜਿਹੜਾ ਹੋ ਹੀ ਜਾਂਦਾ ਵਾ। ਮੈਨੂੰ ਵੀ ਇਸ ਸੰਘਰਸ਼ ਦੇ ਵਿੱਚ ਕਾਫੀ ਮੁਸ਼ਕਲਾਂ ਵੀ ਆਈਆਂ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਿਸੇ ਵੇਲੇ ਮਨ ਢਹਿ ਵੀ ਜਾਂਦਾ ਸੀ। ਹੁਣ ਤੜਕੇ ਹੀ ਉੱਠਣਾ ਵਾ, 4 ਵਜੇ ਤਕਰੀਬਨ ਉੱਠਣਾ, ਮੰਮੀ ਨੇ ਪਹਿਲਾਂ ਉੱਠਣਾ, ਮੰਮੀ ਨੇ ਮੈਨੂੰ ਪਾਣੀ ਜਿਹੜਾ ਗਰਮ ਕਰਕੇ, ਮੇਰਾ ਬੁਰਸ਼ ਵਗੈਰਾ ਸਾਰਾ ਕੁਝ ਮਤਲਬ ਕਿ ਕੰਪਲੀਟ ਕਰਕੇ, ਡਾਈਟ ਬਣਾ ਕੇ ਮੈਨੂੰ ਦੇਣੀ, ਤੋਰਨਾ ਵਾ। ਤੇ ਕਿਸੇ ਵੇਲੇ ਰਸਤੇ ਵਿੱਚ ਮਨ ਦੇ ਵਿੱਚ ਜਾਂਦਿਆਂ ਆਉਂਦਿਆਂ ਇਹ ਵੀ ਢਹਿ ਜਾਂਦਾ, ਯਾਰ ਕੀ ਕਿਹੜੇ ਕੰਮ 'ਚ ਰੁੱਝੇ, ਮਨ ਢਹਿੰਦਾ ਵੀ ਸੀ। ਪਰ ਨਹੀਂ, ਪਰ ਫਿਰ ਵੀ ਜਜ਼ਬਾ ਜਿਹੜਾ, ਜਨੂੰਨ ਜਿਹੜਾ, ਉਹ ਕਿਤੇ ਨਾ ਕਿਤੇ ਮੈਨੂੰ ਇਹ ਆਂਦਾ ਵੀ ਨਹੀਂ, ਹੁਣ ਨਹੀਂ ਛੱਡਣਾ ਹੈਗਾ, ਕੁਝ ਨਾ ਕੁਝ ਕਰਨਾ ਵਾ। ਤੇ ਵੇਖੋ ਜੀ, ਜੇ ਮਨ ਦੇ ਵਿੱਚ ਜਨੂੰਨ, ਜਜ਼ਬਾ, ਹੌਸਲਾ ਰੱਖੇ ਬੰਦਾ ਮਨ ਦੇ ਵਿੱਚ, ਤੇ ਕੰਪਲੀਟ ਹੋ ਜਾਂਦਾ ਸਾਰਾ ਕੁਝ।
ਫਿਰ ਕਿੱਥੇ ਕਿੱਥੇ ਜਾਣ ਦਾ ਮੌਕਾ ਮਿਲਿਆ, ਕਿੱਥੇ ਕਿੱਥੇ ਸਟੇਜ ਤੇ ਜਾ ਕੇ ਸਾਂਝੀ ਕੀਤੀ, ਕਿਤੇ ਕਰੜਾ ਮੁਕਾਬਲਾ ਵੀ ਹੋਇਆ, ਕਿਉਂਕਿ ਸਾਰੇ ਸਾਰੇ ਭਲਵਾਨ ਵੱਧ ਤੋਂ ਵੱਧ ਹੁੰਦੇ ਨੇ?
ਹਾਂਜੀ, ਕਰੜਾ ਮੁਕਾਬਲਾ ਇੱਕ ਤਾਂ ਹੋਇਆ ਸੀ ਆਪਣਾ ਮੇਰਾ ਇੱਥੇ ਚੰਡੀਗੜ੍ਹ ਦੇ ਵਿੱਚ ਇੱਕ ਕੰਪੀਟੀਸ਼ਨ ਸੀ ਹੈ, ਤੇ ਚਲੋ ਲੋਕਲ ਲੋਕਲ ਹੀ ਸੀ, ਤੇ ਉੱਥੇ ਹੋਇਆ ਸੀ, ਤੇ ਇੱਕ ਹਿਮਾਚਲ ਦੇ ਵਿੱਚ ਹੋਇਆ ਸੀ ਕਰੜਾ ਮੁਕਾਬਲਾ। ਤੇ ਹੁਣ ਵੀ ਜਿੱਥੇ ਮੈਂ ਲਾਸਟ ਗਿਆ ਸੀ, ਉੱਥੇ ਵੀ ਕਾਫੀ ਟਫ ਸੀ, ਬੜਾ ਟਫ ਮੁਕਾਬਲਾ ਸੀ। ਆਪਣੇ ਆਪ 'ਤੇ ਵੀ ਹੁਣ ਹੈਗਾ ਸੀ ਵੀ ਕੰਪਲੀਟ ਹੋ ਜਾਵੇ, ਕੰਪਲੀਟ ਹੋ ਜਾਵੇ। ਬੋਡੀ ਨੂੰ ਪ੍ਰੋਪਰ ਟਾਈਮ ਵੀ ਦਿੱਤਾ ਸੀ, ਮਿਹਨਤ ਵੀ ਚਲੋ ਲਾਈ ਸੀ, ਆਪਣੀ ਬੋਡੀ ਨੂੰ ਟਾਈਮ ਪੂਰਾ ਦਿੱਤਾ ਹੈਗਾ ਸੀ। ਤੇ ਚਲੋ ਮਾਲਕ ਦੀ ਮਿਹਰ ਹੋਈ, ਆਪਾਂ ਆਪਣੀ ਬੋਡੀ ਦਾ ਜਿਹੜਾ ਵਾ ਪੂਰੀ ਪਰਫੋਰਮੈਂਸ ਉੱਥੇ ਵਿਖਾਈ ਤੇ ਕੰਪਲੀਟ ਕੀਤਾ।
ਫਿਰ ਜਦੋਂ ਦੂਰ ਦੂਰ ਜਾਣਾ ਪੈਂਦਾ, ਜਿਸ ਤਰ੍ਹਾਂ ਬੰਬੇ, ਚੰਡੀਗੜ੍ਹ, ਫਿਰ ਜਾਣ ਆਉਣ 'ਚ ਵੀ ਤੰਗੀ ਕਾਫੀ ਆਉਂਦੀ ਹੋਣੀ, ਪਰੇਸ਼ਾਨੀ?
ਹਾਂਜੀ, ਜਾਣ ਆਉਣ 'ਚ ਤੇ ਤੁਹਾਨੂੰ ਪਤਾ ਵੀ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਜਾਣਾ, ਜਾਣ ਆਉਣ ਦੇ ਵਿੱਚ ਕਾਫੀ ਮੁਸ਼ਕਲ ਆਉਂਦੀ। ਸ਼ੁਰੂਆਤ ਵਿੱਚ ਤੇ ਕਾਫੀ, ਤੁਹਾਨੂੰ ਦੱਸਿਆ ਵੀ ਮੁਸ਼ਕਲਾਂ ਬੜੀਆਂ ਆਈਆਂ, ਪਰ ਜਿੱਦਾਂ ਹੌਲੀ ਹੌਲੀ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਜਿੱਦਾਂ ਬੰਦਾ ਕੁਝ ਨਾ ਕੁਝ ਸਿੱਖਦਾ ਹੀ ਆ, ਕਿਤੇ ਵੀ ਜਾਵਾਂਗੇ ਆਪਾਂ ਸਿੱਖਾਂਗੇ। ਹੁਣ ਪਹਿਲੀ ਵਾਰ ਸ਼ੇਰੂ ਕਲਾਸਿਕ 'ਚ ਗਿਆ ਸੀ ਮੈਂ ਅਤੇ ਉੱਥੋਂ ਮੈਨੂੰ ਮਤਲਬ ਕਿ ਕੋਈ ਪਲੇਸ ਨਹੀਂ ਸੀ ਆਈ, ਪਰ ਸਿੱਖਣ ਨੂੰ ਬੜਾ ਕੁਝ ਮਿਲਿਆ ਸੀ। ਦੂਜੀ ਵਾਰ ਸਿੱਖ ਕੇ ਗਿਆ ਅਤੇ ਸੈਕਿੰਡ ਪਲੇਸ ਆਈ। ਨਾਲ ਦੀ ਨਾਲ ਮਿਸਟਰ ਜਿਹੜਾ ਬੰਬੇ ਅਮਾਤੂਰ ਓਲੰਪੀਆ ਹੋਇਆ, ਉਹਦੇ ਵਾਸਤੇ ਸਿਲੈਕਸ਼ਨ ਹੋਈ। ਚਲੋ ਉੱਥੇ ਗਏ, ਸ਼ਮਸ਼ੇਰ ਫਾਊਂਡੇਸ਼ਨ ਦੇ ਐਥਲੀਟ ਬਣੇ। ਸ਼ਮਸ਼ੇਰ ਫਾਊਂਡੇਸ਼ਨ ਥੋੜ੍ਹੀ ਆਪਣਾ ਮੇਰਾ ਸਪੋਰਟ ਕਰਨੀ ਉਹਨਾਂ ਸ਼ੁਰੂ ਕੀਤੀ ਅਤੇ ਉਸ ਤੋਂ ਬਾਅਦ ਬੰਬੇ ਗਏ ਅਤੇ ਬੰਬੇ ਦੇ ਵਿੱਚ ਜਾ ਕੇ ਅਤੇ ਇੱਥੋਂ ਸੈਕਿੰਡ ਆ, ਉੱਥੇ ਫਸਟ, ਫਸਟ ਤੋਂ ਫਸਟ, ਬਸ ਫਿਰ ਇੱਦਾਂ ਹੀ ਚੱਲੀ ਗਿਆ। ਹਾਂਜੀ।
ਘਰੋਂ ਸਪੋਰਟ ਕਿਵੇਂ ਦੀ ਹੈ? ਕਿਉਂਕਿ ਜਿਹੜੇ khidari ਘਰੋਂ ਮਾਤੜ ਹੁੰਦੇ ਨਾ, ਉਹਨਾਂ ਨੂੰ ਖੁਰਾਕ ਨਹੀਂ ਮਿਲਦੀ ਤਾਂ ਕਿਤੇ ਨਾ ਕਿਤੇ ਰਹਿ ਜਾਂਦੇ। ਜ਼ਿਆਦਾਤਰ ਆਪਾਂ ਵੇਖਦੇ ਜਦੋਂ khidari ਨੂੰ ਸੱਟ ਲੱਗ ਜਾਂਦੀ ਹੈ ਤੇ ਨਾ ਤਾਂ ਕੋਈ ਮਾਣ ਸਨਮਾਨ ਕਰਨ ਪਹੁੰਚਦਾ ਹੈ ਤੇ ਨਾ ਕੋਈ ਟੀਮ, ਨਾ ਕੋਈ ਕੋਚ ਆ ਕੇ ਉਹਦਾ ਪਤਾ ਹੀ ਨਹੀਂ ਲੈਂਦਾ।
ਘਰੋਂ ਵੇਖੋ ਜੀ, ਘਰੋਂ ਫਾਈਨੈਂਸ਼ੀਅਲੀ ਕੁਝ ਜ਼ਿਆਦਾ ਤਾਂ ਹੈ ਨਹੀਂ ਗਾ। ਬਾਕੀ ਯਾਰ ਦੋਸਤ ਜਿਹੜੀ ਆਪਣੀ ਸਪੋਰਟ ਕਰਦੇ ਆ, ਬਾਕੀ ਘਰ ਦੇ ਮੰਮਾ ਡੈਡੀ ਜਿੰਨੀ ਵੀ ਸਪੋਰਟ ਹੋ ਸਕਦੀ ਉਹ ਆਪਣੇ ਨਾਲ ਕਰਦੇ ਹੈਗੇ ਆ ਅਤੇ ਬਾਕੀ ਯਾਰ ਦੋਸਤ ਕਰਦੇ ਹੈਗੇ ਆ ਸਪੋਰਟ ਆਪਣੀ, ਅਤੇ ਇਹਦੇ ਨਾਲ ਹੀ ਆਪਾਂ ਜਿਹੜਾ ਵਾ ਥੋੜ੍ਹਾ ਚੱਲੀ ਜਾਂਦਾ ਵਾ। ਅਤੇ ਬਾਕੀ ਪਰਮਾਤਮਾ ਦੀ ਕਿਰਪਾ, ਉਹ ਕੀ ਕਹਿੰਦੇ ਹੁੰਦੇ ਵੀ ਬਾਬਾ ਨਾਨਕ ਦੇਈ ਜਾਂਦਾ ਕਿਤੇ ਨਾ ਕਿਤੇ, ਟਾਹਣੀ ਨਿਵਾ ਹੀ ਦਿੰਦਾ ਕਿਤੇ ਨਾ ਕਿਤੇ। ਉਹ ਇਹ ਕੋਈ ਨਾ ਕੋਈ ਜ਼ਰੀਆ ਕਿਸੇ ਨਾ ਕਿਸੇ ਦੇ ਮਨ 'ਚ ਵੱਸ ਜਾਂਦਾ ਜਾਂ ਕਿਸੇ ਨਾ ਕਿਸੇ ਜ਼ਰੀਆ ਬਣਾ ਹੀ ਦਿੰਦਾ ਕਿਤੇ ਨਾ ਕਿਤੇ ਨੂੰ ਕੋਈ ਮਤਲਬ ਕਿ ਚੱਲਣ ਦਾ ਕੰਮ ਗਾੜੀ ਵੀ ਕਿੱਦਾਂ ਚੱਲਣਾ ਹੈਗਾ।
ਤਾਂ ਮੈਂ ਜ਼ਰੂਰ ਚਾਹਾਂਗਾ ਕਿ ਆਪਣਾ ਮੋਬਾਇਲ ਨੰਬਰ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰ ਦਿਓ ਕਿ ਜੇਕਰ ਉਹ ਕੁਝ ਮਦਦ ਕਰਨੀ ਚਾਹਣ khidari ਦੀ ਤਾਂ ਕਰ ਸਕਦੇ ਆ।
ਹਾਂਜੀ, ਕਰ ਸਕਦੇ ਆ, ਮਸ਼ਹੂਰ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਹੈਗਾ ਵਾ 9779530306।
ਫੇਰ ਬੋਲ ਦਿਓ।
9779530306।
ਸਾਨੂੰ ਸਮਾਂ ਦੇਣ ਲਈ ਵੀ ਧੰਨਵਾਦ।
ਬਹੁਤ ਬਹੁਤ thank you, ਮਿਹਰਬਾਨੀ ਜੀ।
ਤਾਂ ਇਹ ਵੀਰ ਸੀ ਰਵਿੰਦਰ ਸਿੰਘ, ਪਿੰਡ ਜੋਹਲ ਰਾਜੂ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ। ਇਸ ਵੀਰ ਨੇ ਦੱਸਿਆ ਹੈ ਕਿ ਕੋਈ ਘਰ ਦੇ ਹਾਲਾਤ ਏਡੇ ਵਧੀਆ ਨਹੀਂ ਆ ਕਿ ਜਿਹੜੀ ਸਪੋਰਟ ਮਿਲ ਸਕੇ ਤੇ ਮੈਂ ਗਾਂਹ ਅੱਗੇ ਵਧ ਸਕਦਾ। ਤਾਂ NRI ਵੀਰਾਂ ਦੀ ਸਪੋਰਟ ਵੀ ਹੈ, ਜਿਹੜੇ ਖੇਡ ਕੋਟੇ ਨੂੰ ਪ੍ਰਮੋਟ ਕਰਦੇ ਨੇ ਤੇ ਉਹਨਾਂ ਦੀ ਸਪੋਰਟ ਵੀ ਕਰਦੇ ਨੇ। ਜਿੱਥੇ ਲੋੜ ਪੈਂਦੀ ਆ ਖੁਰਾਕ ਵੀ ਪਹੁੰਚਾਉਂਦੇ ਨੇ, ਜਿੱਥੇ ਪੈਸੇ ਦੀ ਲੋੜ ਪੈਂਦੀ ਉੱਥੇ ਪੈਸਾ ਵੀ ਦਿੰਦੇ ਨੇ। ਮੈਂ ਵੀ ਵੀਰਾਂ ਨੂੰ ਅਪੀਲ ਕਰੂੰਗਾ ਕਿ ਇਸ ਵੀਰ ਨੇ ਹੌਸਲਾ ਨਹੀਂ ਹਾਰਿਆ। ਸੱਟ ਲੱਗਣ ਦੇ ਬਾਅਦ 5 ਸਾਲ ਮੰਜੇ ਤੇ ਰਹਿ ਕੇ ਉਹ ਸਰੀਰ ਆਪਣਾ ਲੋਹੇ ਵਰਗਾ ਬਣਾਇਆ, ਆਪਣੇ ਪਿੰਡ, ਆਪਣੇ ਮਾਤਾ ਪਿਤਾ ਦਾ ਤੇ ਆਪਣਾ ਨਾਂ ਜਿਹੜਾ ਸੁਨਹਿਰੀ ਅੱਖਰਾਂ 'ਚ ਦੂਰ ਦੂਰ ਤੱਕ ਚਮਕਾਇਆ ਹੈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ Punjab news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।